ਕਹਿੰਦੇ ਵੀ ਸਰਵੇ ਕਰਾਇਆ ਅਸੀਂ, Sangrur ਜਿੱਤ ਜਾਂਗੇ।
ਮਹਾਰਾਜ ਹਾਂ, ਕੋਈ ਗੱਲ ਨਹੀਂ, ਆ ਜਾਓ ਫਿਰ, ਅਸੀਂ ਰਗੜ ਕੇ ਰੱਖ ਦਾਂਗੇ ਬਾਈ।
ਪੰਥਕ ਲੀਡਰ ਤਾਂ ਵੀਰੇ sukhpal khaira ਵੀ ਨੇ, ਉਹ ਸਿੱਖੀ ਦੀਆਂ ਗੱਲਾਂ ਕਰਦੇ ਨੇ, ਜੋ ਸਿੱਖਾਂ ਤੇ ਤਸ਼ੱਦਦ ਹੁੰਦਾ ਉਹਦੀ ਗੱਲ ਕਰਦੇ ਨੇ।
ਵੀਰੇ ਜਿਹਦਾ ਸਟੈਂਡ ਨਾ ਨਾ ਹੋਵੇ ਉਹਨੂੰ ਤਾਂ ਅਸੀਂ ਲਿਹਾਜ਼ੀ ਦੋਸਤ ਮਿੱਤਰ ਨਹੀਂ ਬਣਾਉਂਦੇ ਹੈਗੇ, ਇਹਨੂੰ ਅਸੀਂ ਲੀਡਰ ਬਣਾ ਦਾਂਗੇ।
ਜਿਹੜੀ ਗੱਲ ਭਗਵੰਤ ਮਾਨ ਕਹਿ ਰਹੇ ਵੀ ਤੇਰਾਂ ਜ਼ੀਰੋ ਹੋ ਜੂ ਜਾਂ ਖਹਿਰਾ ਕਹਿ ਰਿਹਾ ਵੀ ਸੀਟ ਜਿੱਤੇ ਪਏ ਆ, ਉਹ ਉਹ ਵੀ ਤੇ ਕਿਸੇ ਗੱਲੋਂ ਹੀ ਕਹਿ ਰਹੇ ਹੋਣਗੇ।
ਯਾਰ ਇੰਨਾ ਜ਼ਿਆਦਾ ਹੰਕਾਰ ਤਾਂ ਕਿਸੇ ਪਾਰਟੀ 'ਚ ਮੈਂ ਦੇਖਿਆ ਨਹੀਂ ਜਿੰਨਾ ਇਹਨਾਂ 'ਚ ਵੜਿਆ ਹੋਇਆ ਹੈਗਾ।
ਜਦੋਂ ਗ੍ਰਿਫਤਾਰੀ ਹੋਈ ਸੀ ਅੰਮ੍ਰਿਤਪਾਲ ਦੀ, ਉਦੋਂ ਕਿਹੜਾ ਇੱਥੇ ਬਹੁਤ ਵੱਡੇ ਮੋਰਚੇ ਲੱਗ ਗਏ, ਲੋਕ ਇਕੱਠੇ ਹੋ ਗਏ, ਵੀ ਲੋਕ ਨਹੀਂ ਕਹਿੰਦੇ ਇਹਨਾਂ ਨੂੰ ਸੀਰੀਅਸਲੀ ਲੈਂਦੇ, ਉਹ ਤਾਂ ਸੋਸ਼ਲ ਮੀਡੀਆ ਤੇ ਇੱਕ ਹਵਾ ਆ ਗਈ।
ਵੀਰੇ ਜਿਸ ਦਿਨ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਵਾਸਤੇ ਫਿਰਦੇ ਸੀਗੇ ਨਾ, ਸਾਡੇ ਖੁਦ ਪਿੰਡ ਦੇ ਵਿੱਚ ਪੁਲਿਸ ਲਾ ਦਿੱਤੀ ਗਈ। ਅਸੀਂ ਅਨਾਉਂਸਮੈਂਟ ਕਰਨ ਵੀ ਗੁਰੂ ਘਰੇ ਆਏ ਸੀਗੇ ਵੀ ਅਸੀਂ ਅੰਮ੍ਰਿਤਪਾਲ ਦੀ ਸਪੋਰਟ 'ਚ ਜਾਣਾਗਾ, ਸਾਨੂੰ ਘਰਾਂ ਤੱਕ ਤੋਂ ਨਹੀਂ ਨਿਕਲਣ ਦਿੱਤਾ ਸੀਗਾ। ਆਮ ਆਦਮੀ ਪਾਰਟੀ ਦੇ ਬੰਦੇ ਪਿੰਡਾਂ 'ਚ ਵਰਕਰ ਛੱਡੇ ਤੇ ਮੋਟਰਸਾਈਕਲ ਦੱਸਦੇ ਤੇ ਜਿੱਥੇ ਚਾਰ ਬੰਦੇ ਇਕੱਠੇ ਹੁੰਦੇ ਕਿ ਉਹਨਾਂ ਨੂੰ ਪੁਲਿਸ ਚੁਕਾ ਦਿੰਦੇ ਸੀਗੇ। ਸਾਨੂੰ ਇੰਨਾ ਜ਼ਿਆਦਾ ਵੀ ਐ ਸਮਝ ਲਓ ਵੀ ਅੰਦਰ ਜੇਲ੍ਹ ਹੀ ਕਰਤੀ ਸੀ ਇਕੱਲਾ, ਵੀ ਪਤਾ ਨਹੀਂ ਅੰਮ੍ਰਿਤਪਾਲ ਕੀ ਕਰਤਾ।
ਬਲਟੋਹਾ ਦੇ ਵੀ ਤੇ ਪੰਥ ਨੂੰ ਦੇਣ ਹੈ ਨਾ ਬਾਈ, ਉਹਨਾਂ ਨੇ ਵੀ ਜੇਲ੍ਹ ਕੱਟੀ।
ਵੀਰੇ ਬਲਟੋਹਾ ਨੇ ਕਿਹੜੇ ਹਿਸਾਬ ਨਾਲ, ਮੇਰੀ ਇੱਕ ਗੱਲ ਸੁਣ, ਜੇ ਬਲਟੋਹਾ ਹੋਰਾਂ ਨੇ ਜੇਲ੍ਹਾਂ ਕੱਟੀਆਂ ਹੁੰਦੀਆਂ ਢੰਗ ਨਾਲ ਨਾ, ਤਾਂ ਅੱਜ ਸਾਨੂੰ ਡੰਡੇ ਨਹੀਂ ਖਾਣੇ ਪੈਂਦੇ ਸੀਗੇ, ਅੱਜ ਸਾਡੇ ਜਵਾਕ ਨਸ਼ੇ 'ਚ ਨਹੀਂ ਹੋਣੇ ਤੇਗੇ।
ਸਾਰੇ ਲੀਡਰਾਂ ਨੂੰ ਅੰਮ੍ਰਿਤਪਾਲ ਗਲਤ ਕਿਉਂ ਲੱਗਦਾ, ਤੁਹਾਨੂੰ ਕੀ ਲੱਗਦਾ?
ਗਲਤ ਲੱਗਣ ਦਾ ਇਹ ਕਾਰਨ ਹੈ ਵੀਰੇ, ਜਦੋਂ ਛੋਟੀ ਚੀਜ਼ ਉੱਪਰ ਨੂੰ ਉੱਠ ਕੇ ਆਉਂਦੀ ਹੈ ਨਾ, ਤਾਂ ਵੱਡਿਆਂ ਨੂੰ ਇਹੀ ਹੁੰਦਾ ਵੀ ਸਾਲਾ ਇਹਨੂੰ ਥੱਲੇ ਦੱਬ ਕੇ ਰੱਖੀਏ, ਵੀ ਇਹਨੂੰ ਉੱਪਰ ਨਾ ਆਉਣ ਦਈਏ।
ਅੰਮ੍ਰਿਤਪਾਲ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੇ ਬਾਕੀ ਉਹਦੇ ਨਾਲ ਸਿੰਘ ਗਏ ਨੇ ਉਹਨਾਂ ਨੂੰ ਵੀ ਆਜ਼ਾਦ ਖੜਾ ਕਰਾਉਂਦਾ? ਪ੍ਰਧਾਨ ਮੰਤਰੀ ਬਾਜੇਕੇ ਆਪਣੇ ਹਲਕੇ ਤੋਂ ਖੜੇ ਹੁੰਦੇ, ਦਲਜੀਤ ਕਲਸੀ ਖੜੇ ਹੁੰਦੇ, ਉਹਨਾਂ ਦੀ ਵੀ ਰਿਹਾਈ ਦੀ ਗੱਲ ਤੁਰਦੀ।
ਅੱਜ ਅੰਮ੍ਰਿਤਪਾਲ ਵਗ ਗਿਆ, ਅਸੀਂ ਉਹਨੂੰ ਭੇਜਾਂਗੇ ਸੰਸਦ 'ਚ। ਪਹਿਲਾਂ simarjit mann ਜਾਂਦਾ ਸੀ, ਉਹ ਖੜਕਦਾ ਸੀ ਪੂਰਾ ਸੰਸਦ 'ਚ, ਸਾਨੂੰ ਆਪ ਨੂੰ ਵੀ ਪਤਾ ਹੈਗਾ। ਤੇ ਹੁਣ ਅੰਮ੍ਰਿਤਪਾਲ ਨਾਲ ਹੋਊਗਾ, ਠੀਕ ਹੈ, ਉੱਥੇ ਸਾਡੀ ਗੱਲ ਹੋ ਗਈ ਜਦੇ, ਉਦੋਂ ਬਾਅਦ ਅਸੀਂ ਆਪ ਹੀ ਨਹੀਂ ਦੱਬਦੇ।
ਦਾ ਮਾਨ ਸਾਹਿਬ ਜਿੱਤੇ ਸੀ, ਉਹ ਸ੍ਰੀ ਸਾਹਿਬ ਉਹਨਾਂ ਨੇ ਪਾਈ ਸੀ ਕਿ ਉਹ ਕਿਰਪਾਨ ਦੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਅੰਮ੍ਰਿਤਪਾਲ ਹੁਣ ਕੀ ਕਰਨਗੇ? ਕੀ ਉਹ ਜਾਂ ਤਾਂ ਦੋਨਾਂ ਚੋਂ ਇੱਕ ਕੁਝ ਚੂਜ਼ ਕਰਨਾ ਪਊਗਾ? ਸੋ Sangrur ਚ ਬਾਈ ਸਤਿ ਸ੍ਰੀ ਅਕਾਲ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਜੀ, ਵਧੀਆ ਜੀ, ਚੜ੍ਹਦੀ ਕਲਾ ਜੀ।
ਭਗਵੰਤ ਮਾਨ ਸਾਹਿਬ ਰਾਜਧਾਨੀ ਮੰਨਦੇ ਤੁਹਾਡੇ Sangrur ਨੂੰ, ਫਤਿਹ ਹੋ ਜਾਊਗੀ ਆਮ ਆਦਮੀ ਪਾਰਟੀ ਕਹਿੰਦੀ, ਕਿੰਨੇ ਕੁ ਵੋਟਾਂ ਤੋਂ ਆਮ ਆਦਮੀ ਪਾਰਟੀ ਜਿੱਤੂ, ਤੁਹਾਨੂੰ ਕੀ ਲੱਗਦਾ?
ਨਹੀਂ, ਇਸ ਵਾਰ ਤਾਂ ਨਹੀਂ ਵੀਰੇ, ਪਿਛਲੀ ਵਾਰ ਦੇਖ ਆਮ ਆਦਮੀ ਪਾਰਟੀ ਤੋਂ ਬਹੁਤ ਸਾਨੂੰ ਉਮੀਦਾਂ ਦੀਆਂ ਚਾਅ ਸੀਗਾ ਵੀ ਇਹ ਬਹੁਤ ਕੁਛ ਕਰਕੇ ਆਉਣਗੇ, ਬਦਲਾਅ ਕਰਨਗੇ। ਪਹਿਲਾਂ ਨਹੀਂ ਤੁਸੀਂ ਅੱਕੇ ਖੜੇ ਸੀਗੇ, ਪਰ ਇਹ ਤਾਂ ਉਹਨਾਂ ਦੇ ਵਿਭਾਗ ਨਿਕਲੇ ਯਾਰ, ਇੰਨੀ ਮਸ਼ਹੂਰੀ ਐਡ, ਪਰ ਪੱਲੇ ਕੁਛ ਵੀ ਨਹੀਂ ਹੈਗਾ। ਠੀਕ ਹੈ, ਸਾਡੇ ਪਿੰਡ 'ਚ ਆਹ ਛੋਟੀ ਜਿਹੀ ਲਾਇਬ੍ਰੇਰੀ ਵਾਸਤੇ ਭਰਾ ਸੱਦੀ ਸੀਗੇ ਇਹਨਾਂ ਦੀ ਐਮ ਐਲ ਏ ਜਿਤਾਈ, ਅਸੀਂ ਜਿਤਾਈ ਤੀ। ਐਂ ਲਾ ਲਓ ਵੀ ਉਹ ਉੱਥੇ ਤੱਕ ਪੁਲਿਸ, ਇੱਧਰ ਪੁਲਿਸ, ਸਾਨੂੰ ਸਵਾਲ ਤੱਕ ਨਹੀਂ ਕਰਨ ਦਿੱਤਾ ਹੈਗਾ ਉਹਨਾਂ ਨਾਲ ਇੱਕ ਵੀ। ਅਸੀਂ ਤਾਂ ਇਸ ਵਾਰੀ ਮੱਥ ਰੱਖੀ, ਅਸੀਂ ਤਾਂ ਅੜਬ ਬੁੜੇ ਨੂੰ ਸਾਥ ਦੇਵਾਂਗੇ, ਸਾਡਾ ਤਾਂ ਅੜਬ ਬੁੜਾ ਸਿਮਰਜੀਤ ਸਿੰਘ ਮਾਨ ਹੈ ਬਾਈ।
ਉਹਨਾਂ ਨੂੰ ਵੋਟ ਪਾਉਣੀ ਹੈਗੀ, ਉਹਨਾਂ ਨੂੰ ਜਿਤਾਵਾਂਗੇ, ਨਾਲੇ ਚੰਗੀ ਲੀਡ ਨਾਲ ਜਿਤਾਵਾਂਗੇ।
ਸਵਾਲ ਸਵਾਲ ਤੁਸੀਂ ਨਹੀਂ ਪੁੱਛੇ ਹੋਣੇ, ਕਿਉਂਕਿ ਸਵਾਲ ਪੁੱਛਣੇ ਤਾਂ ਭਗਵੰਤ ਮਾਨ ਨੇ ਤੁਹਾਨੂੰ ਸਿਖਾਏ ਆ। ਉਹ ਪਾਰਟੀ ਭੱਜ ਨਹੀਂ ਸਕਦੀ ਤੁਹਾਡੇ ਸਵਾਲਾਂ ਤੋਂ।
ਅਸੀਂ ਉਸੇ ਚੀਜ਼ ਤੇ ਚੱਲ ਰਹੇ ਸੀ ਬਾਈ। ਉਹ ਕਹਿੰਦਾ ਵੀ ਸਵਾਲ ਕਰ ਲਿਆ ਕਰੋ, ਕੋਈ ਮਾੜੀ ਗੱਲ ਨਹੀਂ, ਸਵਾਲ ਕਰਨਾ ਮਾੜੀ ਗੱਲ ਨਹੀਂ ਹੈਗੀ। ਲੀਡਰ ਨੂੰ ਦੂਰ ਖੜ ਕੇ ਲਵੇ ਨਾ ਜਾਓ, ਦੂਰ ਖੜ ਕੇ ਪੁੱਛ ਲਓ, ਤੁਹਾਡੇ ਸਵਾਲ ਦਾ ਜਵਾਬ ਦਊ। ਜੇ ਉਹਦੇ ਅੰਦਰ ਚੋਰ ਹੈਗਾ ਤਾਂ ਉਹ ਜਵਾਬ ਨਹੀਂ ਦਊ। ਇਹਨਾਂ ਨੇ ਤਾਂ ਲਵੇ ਵੀ ਨਹੀਂ ਜਾਣ ਦਿੱਤਾ ਸਾਨੂੰ ਯਾਰ। ਸਾਨੂੰ ਹਲੇ ਇਹਨਾਂ ਦੇ ਇੱਕ ਦੋ ਵਰਕਰ ਮੂਹਰੇ ਜਿਹੜੇ ਲਾਏ ਹੋਏ ਨੇ ਪਿੰਡ 'ਚ, ਅਸੀਂ ਤੇ ਦੇਖੋ ਆਮ ਆ, ਆਮ ਵੋਟ ਪਾਉਣ ਵਾਲੇ ਬੰਦੇ ਆਂਗੇ। ਇਹਨਾਂ ਜਿਹੜੇ ਲਾਏ ਨੇ ਉਹ ਕਹਿੰਦੇ ਵੀ ਜੇ ਤੁਸੀਂ ਇੱਥੇ ਪਹੁੰਚੇ ਵੀ ਕਿਸੇ ਨੇ ਸਵਾਲ ਕਰਿਆ, ਅਸੀਂ ਡੰਡਿਆਂ ਨਾਲ ਪਰਚੇ ਕਰਾਵਾਂਗੇ, ਕੁੱਟਮਾਰ ਕਰਾ ਦਾਂਗੇ, ਪਤਾ ਨਹੀਂ ਕੀ ਕੀ ਕੁਛ ਬੋਲੇ। ਹੁਣ ਕੀ ਦੱਸਾਂ ਮੈਂ ਤੈਨੂੰ ਕੈਮਰੇ ਤੇ ਯਾਰ, ਇੰਨਾ ਜ਼ਿਆਦਾ ਹੰਕਾਰ ਤਾਂ ਕਿਸੇ ਪਾਰਟੀ 'ਚ ਮੈਂ ਦੇਖਿਆ ਨਹੀਂ ਜਿੰਨਾ ਇਹਨਾਂ 'ਚ ਵੜਿਆ ਹੋਇਆ ਹੈਗਾ।
ਪਰ ਜਿੱਤ ਜਾਣਗੇ, ਕਹਿੰਦੇ ਕਹਿੰਦੇ ਵੀ ਸਰਵੇ ਕਰਾਇਆ ਅਸੀਂ, Sangrur ਜਿੱਤ ਜਾਂਗੇ।
ਬਸ ਹੰਕਾਰ ਹੀ ਭੰਨਣਾ ਭਰਾ। ਕੋਈ ਗੱਲ ਨਹੀਂ, ਆ ਜਾਓ ਫਿਰ, ਅਸੀਂ ਰਗੜ ਕੇ ਰੱਖ ਦਾਂਗੇ ਬਾਈ। ਗੱਲ ਕੀ ਹੈਗੀ, ਐਤਕੀ ਤਾਂ ਸਾਡਾ ਅੜਬ ਬੜਾ simarjit mann ਹੀ ਜਿੱਤੂਗਾ, ਚਾਹੇ ਬਜ਼ੁਰਗਾਂ ਦੀ ਰਾਏ ਲੈ ਲਓ, ਨੌਜਵਾਨਾਂ ਦਾ ਫਾਈਨਲ ਕਲੀਅਰ ਹੈਗਾ ਹੀ ਹੈਗਾ ਹੈਗਾ। ਇਹੀ ਸਾਡਾ।
ਤੁਸੀਂ ਮਤਲਬ ਕਿਉਂ ਵੀ ਪੰਥਕ ਲੀਡਰ ਨੇ, ਕਿਉਂ ਵੋਟਾਂ?
ਇੱਕ ਤਾਂ ਵੀਰੇ ਪੰਥਕ ਲੀਡਰ ਹੈ, ਇੱਕ ਅਸੀਂ ਅੱਜ ਤੱਕ ਉਹਨਾਂ ਦੀਆਂ ਪੁਰਾਣੀਆਂ ਵੀਡੀਓਆਂ ਕੱਢ ਕੱਢ ਵੀ ਦੇਖੇ ਨੇ, ਡੇਢ ਸਾਲ ਦਾ ਪਿੱਛੇ ਸਮਾਂ ਦੇਖਿਆ ਵੀ ਉਹਨਾਂ ਨੇ ਅੱਜ ਤੱਕ ਕੋਈ ਝੂਠਾ ਵਾਅਦਾ ਤਾਂ ਕਰੇ ਹੀ ਨਹੀਂ ਵੀ ਮੈਂ ਤੁਹਾਨੂੰ ਹਜ਼ਾਰ ਹਜ਼ਾਰ ਵੱਧ ਦੇ ਦੂੰ।
ਪੰਥਕ ਪੰਥਕ ਲੀਡਰ ਤਾਂ ਵੀਰੇ sukhpal khaira ਵੀ ਨੇ, ਉਹ ਸਿੱਖੀ ਦੀਆਂ ਗੱਲਾਂ ਕਰਦੇ ਨੇ, ਜੋ ਸਿੱਖਾਂ ਤੇ ਤਸ਼ੱਦਦ ਹੁੰਦਾ ਉਹਦੀ ਗੱਲ ਕਰਦੇ ਨੇ, ਤੇ ਕਹਿੰਦੇ ਵੀ ਵੋਟ ਬੈਂਕ ਵੀ ਹੈ ਉਹਨਾਂ ਦੇ ਕੋਲੇ congress.
ਵੀਰੇ ਜਿਹਦਾ ਸਟੈਂਡ ਨਾ ਨਾ ਹੋਵੇ ਉਹਨੂੰ ਤਾਂ ਅਸੀਂ ਲਿਹਾਜ਼ੀ ਦੋਸਤ ਮਿੱਤਰ ਨਹੀਂ ਬਣਾਉਂਦੇ ਹੈਗੇ, ਇਹਨੂੰ ਅਸੀਂ ਲੀਡਰ ਬਣਾ ਦਾਂਗੇ। ਇਹ ਯਾਰ ਪਹਿਲਾਂ ਭਗਵੰਤ ਮਾਨ ਵਾਲੇ ਅਸੀਂ ਕੰਡੇ ਚੁਗੀ ਜਾਂਦੇ, ਹੁਣ sukhpal khaira ਵਾਲਾ ਅਸੀਂ ਤਾਂ ਪੰਗਾ ਲੈਂਦੇ ਨਹੀਂ ਭਰਾਵਾ। ਅਸੀਂ ਤਾਂ ਸਾਡਾ simarjit mann ਹੀ ਚੰਗਾ, ਉਹ ਵਾਅਦਾ ਉਹ ਕਰੂਗਾ ਜਿਹੜਾ ਨਿਭਾ ਸਕਦਾ। ਕਿਹੜੇ ਨਿੱਜਰ ਹੋ ਰਹੇ ਹੈਗੇ, ਅਵਤਾਰ ਸਿੰਘ ਖੰਡਾ ਵਰਗੇ ਇਹੋ ਜਿਹੇ ਸਿੱਖ ਹੋ ਗਏ ਸਾਡੇ ਕੈਨੇਡਾ 'ਚ ਬਹੁਤ ਦੋਸਤ ਮਿੱਤਰ ਨੇਗੇ। ਸਾਨੂੰ ਖੁਦ ਆਪ ਨੂੰ ਨਹੀਂ ਪਤਾ ਸੀ ਉਹਨਾਂ ਬਾਰੇ, ਪਰ ਉਹਨਾਂ ਤੇ
ਜਿਹੜੇ ਜਿਹੜੇ ਤੁਸੀਂ ਨਾਂ ਲੈ ਰਹੇ ਹੋ, ਤੁਹਾਨੂੰ ਸੋਸ਼ਲ ਮੀਡੀਆ ਦੇ ਲੋਕ ਕਹਿ ਦੇਣਗੇ ਵੀ ਇਹ ਤਾਂ ਸ਼ਰਾਰਤੀ ਆ, ਜਾਂ ਇਹ ਤਾਂ ਵੱਖਵਾਦੀ ਸੋਚ ਰੱਖਦਾ ਹੈਗਾ, ਇਹ ਤਾਂ ਮੁਲਕ ਨੂੰ ਖਰਾਬ ਕਰੂ, ਟੁਕੜੇ ਟੁਕੜੇ ਗੈਂਗ ਆ।
ਐਦਾਂ ਨਹੀਂ ਵੀਰੇ ਹੁੰਦਾ ਹੈਗਾ। ਪਹਿਲੀ ਵਾਰ ਤਾਂ ਹਰੇਕ ਬੰਦਾ ਐਂ ਲੱਗਦਾ ਹੁੰਦਾ ਵੀ ਯਾਰ ਇਹ ਪਰਿਵਾਰ ਦਾ ਕੋਈ ਬਜ਼ੁਰਗ ਹੁੰਦਾ ਹੈਗਾ, ਉਹ ਅੜਬ ਹੁੰਦਾ, ਸਾਰੇ ਪਰਿਵਾਰ ਨੂੰ ਘੂਰ ਕੇ ਰੱਖਦਾ, ਠੀਕ ਹੈ।
ਹੂੰ
ਪਰ ਜਦੋਂ ਉਹ ਪਰਿਵਾਰ ਨੂੰ ਜਾਣ ਲੱਗੇ ਇਹੋ ਜਿਹਾ ਕੁਝ ਦੇ ਜਾਂਦਾ ਜਿਹੜਾ ਸੋਚਿਆ ਵੀ ਨਹੀਂ ਹੁੰਦਾ ਪਰਿਵਾਰ ਨੇ, ਤੇ ਉਹ ਲੋਕ ਦੇਖਦੇ ਹੋਣਗੇ ਵੀ ਯਾਰ ਇਹਨਾਂ ਦਾ ਬੁੜਾ ਹੈਗਾ, ਉਹਨੇ ਪਰਿਵਾਰ ਨੂੰ ਇੰਨਾ ਜ਼ਿਆਦਾ ਵਧੀਆ ਸਾਂਭ ਕੇ ਰੱਖਿਆ ਹੈਗਾ ਵੀ ਖੇਰੂ ਖੇਰੂ ਨਹੀਂ ਹੋਣ ਦਿੱਤਾ ਤੇ ਸਟੈਂਡ ਰੱਖਿਆ ਹੈਗਾ ਆਪਦਾ। ਉਹਨੂੰ ਅੜਬ ਬਣਾ ਕਹਿੰਦੇ ਨੇ ਵੀਰੇ, ਉਹ ਇੱਕ ਸਹੀ ਹੁੰਦਾ ਹੈਗਾ। ਪਰ ਇਨ ਫਿਊਚਰ ਜਾ ਕੇ ਉਹ ਚੀਜ਼ ਦਾ ਰਿਜ਼ਲਟ ਪਤਾ ਲੱਗਦਾ ਵੀ ਵਾਕਈ ਯਾਰ ਵੀ ਜਿਹੜੇ ਬੰਦੇ ਦੇ ਥੋੜ੍ਹਾ ਜਿਹਾ ਕੜਾਤਨ ਹੁੰਦੀ ਹੈ ਨਾ, ਉਹ ਬੰਦੇ ਦੇ ਅੰਦਰ ਮਿਠਾਸ ਹੁੰਦੀ ਹੈਗੀ। ਅਸੀਂ ਤਾਂ ਸਾਰੀਆਂ ਚੀਜ਼ਾਂ ਜੋ ਤੰਤ ਕਾਢੇ ਦੇਖ ਲਿਆ, ਸਾਡਾ simarjit mann ਹੀ ਆਊ ਬਾਈ ਇਸ ਵਾਰੀ ਤਾਂ, ਅਸੀਂ ਤਾਂ ਹੋਰ ਕਿਸੇ ਨੂੰ ਵੋਟ ਹੀ ਨਹੀਂ ਪਾਉਣੀ
ਤੇ ਜਿਹੜੀ ਗੱਲ ਭਗਵੰਤ ਮਾਨ ਕਹਿ ਰਹੇ ਵੀ ਤੇਰਾਂ ਜ਼ੀਰੋ ਹੋ ਜੂ, ਜਾਂ ਖਹਿਰਾ ਕਹਿ ਰਿਹਾ ਵੀ ਸੀਟ ਜਿੱਤੇ ਪਏ ਆ, ਉਹ ਉਹ ਵੀ ਤੇ ਕਿਸੇ ਗੱਲੋਂ ਹੀ ਕਹਿ ਰਹੇ ਹੋਣਗੇ।
ਵੀਰੇ। ਉਹ ਪਤਾ ਕਿੱਥੋਂ ਕਹਿ ਰਹੇ ਨੇਗੇ ਉਹ? ਉਹਨਾਂ ਦੇ ਇੱਥੇ ਪਿੰਡ ਦੇ ਵਿੱਚ ਜਾ ਕੇ ਦੇਖ ਲਓ, ਦੋ ਚਾਰ ਵਰਕਰ ਇਹੋ ਜਿਹੇ ਨੇਗੇ ਜਿਹੜੇ ਮੰਨ ਕੇ ਚੱਲੋ ਵੀ ਨਾ ਤਾਂ ਉਹਨਾਂ ਨੂੰ ਪਿੰਡ 'ਚ ਕੋਈ ਪੁੱਛਦਾ, ਆਮ ਜ਼ਿਆਦਾਤਰ ਲੜਾਈ ਝਗੜਾ ਹੀ ਉਹਨਾਂ ਦਾ। ਜੇ ਉਹਨਾਂ ਨੂੰ ਕੋਈ ਸਵਾਲ ਕਰਦੇ ਵੀ ਅਸੀਂ ਯਾਰ ਤੁਹਾਡੀ ਪਾਰਟੀ ਤੋਂ ਆਹ ਕੰਮ ਨਹੀਂ ਹੋਇਆ ਹੈਗਾ ਜਾਂ ਕੁਛ ਵੀ, ਉਹ ਸਾਡੇ ਨਾਲ ਲੜਨ ਤੱਕ ਆਉਂਦੇ ਨੇ ਯਾਰ, ਵੀ ਅਸੀਂ ਵੀ ਉਦੋਂ ਤੁਹਾਡੇ ਨਾਲ ਹੀ ਸੀਗੇ ਯਾਰ, ਵੀ ਲੜਾਈ ਕਾਹਦੇ ਵਾਸਤੇ ਕਰਦੇ ਤੁਸੀਂ? ਘੱਟੋ ਘੱਟ ਆਪਦੇ ਲੀਡਰ ਨੂੰ ਸਵਾਲ ਕਰ ਲਓ, ਪੁੱਛ ਲਓ ਵੀ ਅੱਗੇ ਜਾ ਕੇ ਕੀ ਕਰਨਾ, ਕਿਵੇਂ ਕਰਨਾ, ਹਨਾ। ਉਹ ਤਾਂ ਲੜਾਈਆਂ ਕਰਦੇ ਨੇ। ਹੁਣ ਅੰਮ੍ਰਿਤਪਾਲ ਤੇ ਤੂੰ ਮੈਨੂੰ ਇੱਕ ਗੱਲ ਦੱਸ, ਨਾ ਤਾਂ ਕੋਈ ਪਰਚਾ ਦੀ, ਨਾ ਉਹਦੇ ਕੋਲੋਂ ਨਜਾਇਜ਼ ਕੋਈ ਅਸਲਾ ਫੜਿਆ ਗਿਆ, ਠੀਕ ਹੈ। ਸਾਡੇ ਪਿੰਡੋਂ ਬਹੁਤ ਜ਼ਿਆਦਾ ਮੁੰਡੇ ਇਹੋ ਜਿਹੇ ਨੇ ਜਿਹੜੇ ਅੰਮ੍ਰਿਤ ਉਹਦੇ ਨਾਲ ਜਾ ਕੇ ਛਕ ਚੁੱਕੇ ਨੇਗੇ ਤੇ ਬਾਕੀ ਜਾਣ ਨੂੰ ਤਿਆਰ ਤੇਗੇ, ਜਮੀ ਘੋਣੇ ਮੋਣੇ ਰੋਡੇ। ਤਿੰਨ ਦੋਸਤ ਮੇਰੇ ਇਹੋ ਜਿਹੇ ਨੇ ਜਿਹੜੇ ਬਾਹਰੋਂ ਆਉਣ ਨੂੰ ਤਿਆਰ ਸੀਗੇ ਵੀ ਯਾਰ ਬਾਕੀ ਅੰਮ੍ਰਿਤਪਾਲ ਸਹੀ ਪ੍ਰਚਾਰ ਕਰਦਾ, ਵੀ ਯਾਰ Punjab ਮਿੱਟੀ ਛੱਡ ਗਏ ਤਾਂ ਸਭ ਕੁਝ ਛੱਡ ਗਏ, ਪੈਸੇ ਧਨ ਦੌਲਤ ਨੂੰ ਕੀ ਕਰਾਂਗੇ, ਇੱਕ ਦਿਨ ਮਿੱਟੀ ਤਾਂ ਸਾਰਿਆਂ ਨੇ ਬਣਨਾ ਹੈਗਾ, ਪਰ ਆਪਦੇ ਘਰੇ ਆਪਦੇ ਮਾਂ-ਬਾਪ ਕੋਲੇ ਤਾਂ ਮਰਜ਼ੀ ਉਹੀ ਬਹੁਤ ਹੈਗਾ। ਵੀ ਉਹ ਚੀਜ਼ਾਂ ਦੇ ਕੇ ਇਹਨੇ ਚੱਕ ਕੇ ਯਾਰ ਜੇਲ੍ਹ 'ਚ ਮਾਰਿਆ, ਉਹਦੇ ਤੇ ਕੇਸ ਕਰ ਦਿੰਦਾ, ਕੇਸ ਚਲਾਉਂਦਾ, ਨਾਰਮਲ ਜੇਲ੍ਹ 'ਚ ਉਰੇ ਰੱਖ ਦਿੰਦਾ, ਪਰ ਐਨ ਐਸ ਏ ਲਾ ਕੇ ਉਹ ਬਾਜੇ ਕਿਦਾ ਨਿੱਕਾ ਜਿਹਾ ਜਵਾਕ ਹੈ ਬਾਈ, ਉਹਦੇ ਗੱਲਾਂ ਸੁਣ ਕੇ ਅੱਖਾਂ 'ਚੋਂ ਅੱਥਰੂ ਆ ਜਾਂਦੇ ਨੇ ਵੀ ਯਾਰ ਉਹਦੇ ਬਾਪ ਨੂੰ ਵੀ ਜੇਲ੍ਹ 'ਚ ਸਿੱਟਤਾ, ਇੱਕ ਛੋਟੇ ਜਿਹੇ ਬੱਚੇ ਨੂੰ।
ਬਾਈ ਪਰ ਕਹਿੰਦੇ ਵੋਟ ਨਹੀਂ ਪੈਣੀ, ਕਿਉਂਕਿ ਜਦੋਂ ਗ੍ਰਿਫਤਾਰੀ ਹੋਈ ਸੀ ਅੰਮ੍ਰਿਤਪਾਲ ਦੀ, ਉਦੋਂ ਕਿਹੜਾ ਇੱਥੇ ਬਹੁਤ ਵੱਡੇ ਮੋਰਚੇ ਲੱਗ ਗਏ ਜਾਂ ਲੋਕ ਇਕੱਠੇ ਹੋ ਗਏ, ਵੀ ਲੋਕ ਨਹੀਂ ਕਹਿੰਦੇ ਇਹਨਾਂ ਨੂੰ ਸੀਰੀਅਸਲੀ ਲੈਂਦੇ, ਉਹ ਤਾਂ ਸੋਸ਼ਲ ਮੀਡੀਆ ਤੇ ਇੱਕ ਹਵਾ ਆ ਗਈ।
ਵੀਰੇ ਜਿਸ ਦਿਨ ਅੰਮ੍ਰਿਤਪਾਲ ਨੂੰ ਗ੍ਰਿਫਤਾਰ ਕਰਨ ਵਾਸਤੇ ਫਿਰਦੇ ਸੀਗੇ ਨਾ, ਸਾਡੇ ਖੁਦ ਪਿੰਡ ਦੇ ਵਿੱਚ ਪੁਲਿਸ ਲਾ ਦਿੱਤੀ ਗਈ। ਅਸੀਂ ਅਨਾਉਂਸਮੈਂਟ ਕਰਨ ਵੀ ਗੁਰੂ ਘਰੇ ਆਏ ਸੀਗੇ ਵੀ ਅਸੀਂ ਅੰਮ੍ਰਿਤਪਾਲ ਦੀ ਸਪੋਰਟ 'ਚ ਜਾਣਾਗਾ, ਸਾਨੂੰ ਘਰਾਂ ਤੱਕ ਤੋਂ ਨਹੀਂ ਨਿਕਲਣ ਦਿੱਤਾ ਸੀਗਾ। ਆਮ ਆਦਮੀ ਪਾਰਟੀ ਦੇ ਬੰਦੇ ਪਿੰਡਾਂ 'ਚ ਵਰਕਰ ਛੱਡੇ ਤੇ ਮੋਟਰਸਾਈਕਲ ਦੱਸ ਦੇ ਜਿੱਥੇ ਚਾਰ ਬੰਦੇ ਇਕੱਠੇ ਹੁੰਦੇ ਕਿ ਉਹਨਾਂ ਨੂੰ ਪੁਲਿਸ ਚੁਕਾ ਦਿੰਦੇ ਸੀਗੇ।
ਹੂੰ।
ਸਾਨੂੰ ਇੰਨਾ ਜ਼ਿਆਦਾ ਵੀ ਐ ਸਮਝ ਲਓ ਵੀ ਅੰਦਰ ਜੇਲ੍ਹ ਹੀ ਕਰਤੀ ਸੀ ਇਕੱਲਾ, ਵੀ ਪਤਾ ਨਹੀਂ ਅੰਮ੍ਰਿਤਪਾਲ ਕੀ ਕਰਤਾ।
ਪਰ ਨਹੀਂ ਬਾਈ, ਜਿਵੇਂ ਉਹ ਤੁਸੀਂ ਮੀਡੀਆ ਤੇ ਦੇਖਿਆ ਹੋਣਾ ਆ, ਜੋ ਉਹਨਾਂ ਤੇ ਦੋਸ਼ ਨੇ ਅੰਮ੍ਰਿਤਪਾਲ ਤੇ, ਵੀ ਉਹ ਮੁਲਕ ਦੇ ਵਿੱਚ ਜਿਹੜਾ ਕਾਨੂੰਨ ਵਿਵਸਥਾ ਦੇ ਲਈ ਖਤਰਾ ਸੀਗੇ ਜਾਂ Punjab ਦੇ ਵਿੱਚ ਇਹੋ ਜਿਹਾ ਮਾਹੌਲ ਬਣਾਉਣ ਦੇ ਵਿੱਚ ਜਿਹੜਾ ਉਹ ਕੰਮ ਕਰ ਰਹੇ ਸੀ।
ਯਾਰ ਪਿਛਲੀ ਵਾਰ ਆਪਣੇ ਇੱਥੇ ਭਗਵੰਤ ਮਾਨ ਪ੍ਰਚਾਰ ਕਰਦਾ ਸੀਗਾ, ਉਹ ਕਹਿੰਦਾ ਲੀਡਰ ਨੂੰ ਕਹਿੰਦਾ ਪਤਾ ਵੀ ਨਹੀਂ ਲੱਗਣਾ ਹੈਗਾ ਕਦੋਂ ਮੱਥੇ 'ਚ ਆ ਕੇ ਡਲਾ ਵੱਜਿਆ। ਠੀਕ ਹੈ, ਇੱਕ ਲੀਡਰ ਪਹੁੰਚ ਗਿਆ ਉਹਦੇ ਮੱਥੇ 'ਚ, ਹਾਂ ਹੁਣ ਮੈਂ ਮੱਥੇ 'ਚ ਲੀਡਰ ਦੇ ਡਲਾ ਮਾਰਾਂ, ਠੀਕ ਹੈ, ਮੈਨੂੰ ਭਗਵੰਤ ਮਾਨ ਭੜਕਾ ਰਿਹਾ ਹੈਗਾ, ਐਦੂ ਭੜਕਾਊ ਭਾਸ਼ਣ ਕੀ ਹੋ ਬਈ, ਐਦੂ ਭੜਕਾਊ ਚੀਜ਼ ਤਾਂ ਕੋਈ ਹੈ ਨਹੀਂ। ਭਗਵੰਤ ਮਾਨ ਆਪਦੇ ਸਪੋਰਟਰਾਂ ਨੂੰ ਕਹਿੰਦਾ ਵੀ ਤੇਰੇ ਪਿੰਡ ਲੀਡਰ ਆਊ, ਨਹੀਂ ਤਾਂ ਉਹਨੂੰ ਸਵਾਲ ਕਰੀ, ਨਹੀਂ ਉਹਦੇ ਮੱਥੇ 'ਚ ਡਲਾ ਮਾਰੀ, ਲੋਕਾਂ 'ਚੋਂ ਮਾਰੇਗਾ, ਤੂੰ ਕਿਹੜਾ ਨਿਗਾਹ ਚਾਵੇਂਗਾ। ਇੱਥੋਂ ਤੱਕ ਗੱਲਾਂ ਕਹਿ ਕੇ ਗਿਆ ਹੋਇਆ ਯਾਰ, ਹੁਣ ਡਲਾ ਉਹਦੇ ਨਹੀਂ ਪੈ ਸਕਦਾ ਯਾਰ। ਸਾਨੂੰ ਸਾਰੀਆਂ ਗੱਲਾਂ ਵੀਰੇ, ਅਸੀਂ ਐਡੇ ਬਣੀ ਮੂਰਖ ਹੈਗੇ ਵੀ ਇਹ ਸਾਨੂੰ ਇੰਨਾ ਬੌਲੇ ਬਣਾ ਲੂ, ਤਾਂ ਤੋਂ ਇੱਕ ਵਾਰ ਗਲਤੀ ਹੋ ਗਈ।
ਕੀ ਲੱਗਦਾ ਖਡੂਰ ਸਾਹਿਬ ਤੋਂ ਫਿਰ ਬਲਟੋਹਾ ਜੀ ਵੀ, ਕਿਉਂਕਿ ਬਲਟੋਹਾ ਬਲਟੋਹਾ ਦੇ ਵੀ ਤੇ ਪੰਥ ਨੂੰ ਦੇਣ ਹੈ ਨਾ ਬਾਈ, ਉਹਨਾਂ ਨੇ ਵੀ ਜੇਲ੍ਹ ਕੱਟੀ ਹੈ।
ਖਡੂਰ ਸਾਹਿਬ ਤਾਂ ਵੀਰੇ ਵੀਰੇ ਬਲਟੋਹਾ ਨੇ ਕਿਹੜੇ ਹਿਸਾਬ ਨਾਲ, ਮੇਰੀ ਇੱਕ ਗੱਲ ਸੁਣ, ਜੇ ਬਲਟੋਹਾ ਹੋਰਾਂ ਨੇ ਜੇਲ੍ਹਾਂ ਕੱਟੀਆਂ ਹੁੰਦੀਆਂ ਢੰਗ ਨਾਲ ਨਾ, ਤਾਂ ਅੱਜ ਸਾਨੂੰ ਡੰਡੇ ਨਹੀਂ ਖਾਣੇ ਪੈਂਦੇ ਤੇਗੇ।
ਅੱਜ ਸਾਡੇ ਜਵਾਕ ਨਸ਼ੇ 'ਚ ਨਹੀਂ ਹੋਣੇ ਤੇਗੇ। ਤਾਂ ਅੱਜ ਨੂੰ Punjab ਦੇ ਵਿੱਚ ਝਾੜੂ ਕੀ, congress ਕੀ, ਅਕਾਲੀ ਕੀ, ਕੋਈ ਪਾਰਟੀ ਨਹੀਂ ਹੋਣੀ ਚਾਹੀਦੀ ਗੀ। ਕੱਲੀ ਸ਼੍ਰੋਮਣੀ ਸਿਮਰਜੀਤ ਇਹ ਪਾਰਟੀ ਹੁੰਦੀ ਹੈ Akali dal ਬਾਦਲ ਦੀ, ਠੀਕ ਹੈ। ਉਹ ਕਿਸੇ ਗੱਲ ਨੂੰ ਜ਼ੀਰੋ ਹੋਏ, ਜਦੋਂ ਉਹ ਫੇਲ ਹੋਏ ਨੇ ਬਲਟੋਹੇ ਵਰਗੇ, ਸੁਖਬੀਰ ਬਾਦਲ ਵਰਗੇ, ਵੱਡੇ ਬਾਦਲ ਵਰਗੇ, ਤਾਂ ਕਰਕੇ ਲੋਕਾਂ ਨੇ ਇਹਨਾਂ ਨੂੰ ਝਾੜੂ ਵਾਲਿਆਂ ਨਾਲ ਪੰਗਾ ਲੈਤਾ। ਇਹ ਜਾ ਕੇ ਸਿੱਧੇ ਹੀ ਗੋਡੀ ਦੀ 'ਚ ਬੈਠ ਗਏ ਦਿੱਲੀ ਦੀ 'ਚ। ਦਿੱਲੀ ਯਾਰ ਹਰਿਆਣੇ ਦੀ ਵੀ ਬਣੂ, ਰਾਜਸਥਾਨ ਦੀ ਵੀ ਬਣੂ, ਸਾਰੀਆਂ ਸਟੇਟਾਂ ਦੀ ਬਣੂ, ਸਾਡੀ ਥੋੜ੍ਹੀ ਬਣੂਗੀ ਇਕੱਲਿਆਂ ਦੀ। Punjab ਦਾ ਫਾਇਦਾ ਸਿਰਫ Punjab ਕਰੂ।
ਜਿੱਦਾਂ ਦੀ ਅੰਮ੍ਰਿਤਪਾਲ ਗੱਲ ਕਰਦੇ ਯੂਥ ਨੂੰ ਭੜਕਾਉਣ ਦੀ ਵੀ ਸਿਰਾਂ ਦੀ ਲੋੜ ਹੈ ਜਾਂ ਇੱਕ ਅੱਧਾ ਬੰਦਾ ਮਰ ਜੂ ਕਿਹੜਾ ਮੱਸਿਆ ਲੱਗਣੀ ਹਟ ਜੂਗੀ, ਇਦਾਂ ਦੇ ਬਿਆਨ, ਕਿਉਂਕਿ ਸਾਡੀ ਨੌਜਵਾਨੀ ਬਹੁਤ ਕੀਮਤੀ, ਲੋਕ ਇਸੇ ਗੱਲ ਤੇ ਤਾਂ ਕਹਿੰਦੇ ਵੀ ਆਪਾਂ ਮੁੰਡੇ ਮਰਾਉਣ, Punjab ਮੁੰਡੇ ਮਰਾਉਣ ਲਈ ਥੋੜ੍ਹਾ ਜੰਮਿਆ ਹੈ। ਅੰਮ੍ਰਿਤਪਾਲ ਦੀ ਇਹਨਾਂ ਚੀਜ਼ਾਂ ਉੱਤੇ ਇਤਰਾਜ਼ ਕਰਦੇ ਸੀ।
ਯਾਰ ਗੁਰੂ ਘਰੇ ਅਸੀਂ, ਆਹ ਸਾਡਾ ਗੁਰੂ ਘਰ ਹੈ, ਅਸੀਂ ਇੰਨੇ ਬੰਦੇ ਉਰੇ ਮੱਥਾ ਟੇਕਣ ਜਾਂਦੇ ਹੈਗੇ। ਇੱਥੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸੁਰਾ ਸੋ ਪਹਿਚਾਣੀਏ ਜੋ ਲੜੇ ਦੀਨ ਕੇ ਹੇਤ ਲਿਖਿਆ ਹੋਇਆ ਨਾ, ਅਸੀਂ ਉਹਨੂੰ ਫੋਲੋ ਕਰਦੇ ਹਾਂ। ਗੁਰੂ ਗੋਬਿੰਦ ਸਿੰਘ ਜੀ ਨੇ ਸਿਰਾਂ ਦੀ ਲੋੜ ਮੰਗੀ ਨਹੀਂ, ਸਿਰ ਮੰਗੇ ਨਹੀਂ ਹੈਗੇ। ਕੀ ਉਹ ਗਲਤ ਕ੍ਰਾਈਮ ਵਾਸਤੇ ਮੰਗੇ ਸੀਗੇ? ਇੱਕ ਟੁਕੜੀ ਤਿਆਰ ਹੁੰਦੀ ਹੁੰਦੀ ਹੈ ਨਾ ਵੀ ਜਿਹੜੀ ਮਾੜੀ ਆਪਾਂ ਕਹਿੰਦੇ ਵੀ ਕਿਣਕੀ ਖਤਮ ਕਰਨ ਨੂੰ, ਜਿਹੜੇ ਮਾੜੇ ਲੋਕਾਂ ਨੂੰ ਖਤਮ ਕਰਨ ਨੂੰ, ਨਸ਼ੇ ਨੂੰ ਖਤਮ ਕਰਨ ਨੂੰ, ਠੀਕ ਹੈ, ਜਿਹੜੇ ਟੈਰਰਿਸਟ ਜਿਹੜੇ ਲੋਕਾਂ ਨਾਲ ਅੱਤਿਆਚਾਰ ਕਰਦੇ ਉਹਨਾਂ ਨੂੰ ਖਤਮ ਕਰਨ ਵਾਸਤੇ ਉਹ ਸਿਰਾਂ ਦੀ ਲੋੜ ਮੰਗ ਲਈ। ਜੇ ਲੋਕਾਂ ਨੂੰ ਅਮਨ ਨਸ਼ਾ ਛਡਾ ਕੇ ਅੰਮ੍ਰਿਤ ਛਕਾਉਣ ਦੀ ਉਹ ਗੱਲ ਕਰਦਾ ਵੀ ਤੁਸੀਂ ਸਿਰ ਦਿਓ ਮੈਨੂੰ ਵੀ ਮੈਂ ਤੁਹਾਨੂੰ ਅੰਮ੍ਰਿਤ ਛਕਾਊਂਗਾ, ਤਾਂ ਉਹ ਇਹ ਹੋ ਗਿਆ ਭੜਕਾਊ ਭਾਸ਼ਣ ਹੋ ਗਿਆ। ਮੈਂ ਤਾਂ ਨਹੀਂ ਇਹਨੂੰ ਭੜਕਾਊ ਭਾਸ਼ਣ ਮੰਨਦਾ ਵੀਰੇ। ਜੇ ਲੋਕ ਗੁਰੂ ਘਰ ਨਾਲੇ ਜੁੜ ਗਏ ਯਾਰ, ਗੁਰੂ ਗ੍ਰੰਥ ਸਾਹਿਬ ਨਾਲ ਜੁੜ ਕੇ ਅੰਮ੍ਰਿਤ ਛਕ ਗਏ, ਜੇ ਉਹਨੂੰ ਭੜਕਾਊ ਭਾਸ਼ਣ ਮੰਨਦੇ ਨੇ ਇਹ, ਮੈਂ ਤਾਂ ਕਹਿਣਾ ਯਾਰ ਹਰੇਕ ਲੀਡਰ ਇਹੋ ਜਿਹਾ ਭੜਕਾਊ ਭਾਸ਼ਣ ਦੇਵੇ।
ਇਹ ਸਾਰੇ ਲੀਡਰ ਸਾਰੇ ਲੀਡਰਾਂ ਨੂੰ ਅੰਮ੍ਰਿਤਪਾਲ ਗਲਤ ਕਿਉਂ ਲੱਗਦਾ, ਤੁਹਾਨੂੰ ਕੀ ਲੱਗਦਾ?
ਗਲਤ ਲੱਗਣ ਦਾ ਇਹ ਕਾਰਨ ਹੈ ਵੀਰੇ, ਜਦੋਂ ਛੋਟੀ ਚੀਜ਼ ਉੱਪਰ ਨੂੰ ਉੱਠ ਕੇ ਆਉਂਦੀ ਹੈ ਨਾ, ਤਾਂ ਵੱਡਿਆਂ ਨੂੰ ਇਹੀ ਹੁੰਦਾ ਵੀ ਸਾਲਾ ਇਹਨੂੰ ਥੱਲੇ ਦੱਬ ਕੇ ਰੱਖੀਏ, ਵੀ ਇਹਨੂੰ ਉੱਪਰ ਨਾ ਆਉਣ ਦਈਏ। ਕਿਉਂਕਿ ਸਿੱਖੀ ਦਾ ਪ੍ਰਚਾਰ ਜ਼ਿਆਦਾਤਰ ਕਰਨ ਵਾਲਿਆਂ ਨਾਲ ਇਹੀ ਕੁਛ ਵਾਪਰਿਆ, ਜਾਂ ਤਾਂ ਉਹਨਾਂ ਨੂੰ ਵੀ ਐਂ ਸਮਝ ਲਾ ਵੀ ਬਰਵਾ ਇਸੇ ਇਸ ਤਰੀਕੇ ਨਾਲ ਉਹਨਾਂ ਨੂੰ ਬਦਨਾਮ ਕੀਤਾ ਗਿਆ ਵੀ ਉਹਨਾਂ ਦੇ ਪਹਿਲਾਂ ਲੋਕਾਂ 'ਚ ਬਦਨਾਮ ਕਰ ਦਿਓ, ਠੀਕ ਹੈ, ਫਿਰ ਉਹਨਾਂ ਨੂੰ ਅੱਗੇ ਵਧਣ ਦਾ ਮੌਕੇ ਨਾ ਮਿਲੇ, ਉਹਨਾਂ ਦੇ ਲੋਕ ਉਹਨਾਂ ਨੂੰ ਕਹਿ ਦੇਣ ਵੀ ਹਾਂ ਯਾਰ ਇਹ ਤਾਂ ਗਲਤ ਸੀ, ਵੀ ਫੇਰ ਆਪਾਂ ਰਗੜ ਦਾਂਗੇ। ਇਹਨਾਂ ਦੇ ਚੁੱਭਦੀਆਂ ਨੇ ਇਹ ਗੱਲਾਂ।
ਤੁਹਾਨੂੰ ਲੱਗਦਾ ਜੇ ਜਿੱਤ ਗਏ ਤੇ ਬਾਹਰ ਆ ਜਾਊਗਾ ਅੰਮ੍ਰਿਤਪਾਲ?
ਦੇਖ ਵੀਰੇ, ਸਾਡਾ ਕੰਮ ਹੈ ਜਿਤਾਉਣਾ।
ਇੱਕ ਇੰਟਰਵਿਊ ਦੇ ਵਿੱਚ ਕਿਸੇ ਨੇ ਕਿਹਾ ਵੀ ਅੰਮ੍ਰਿਤਪਾਲ ਨੂੰ ਨਹੀਂ ਚਾਹੀਦਾ ਸੀਗਾ ਕਿ ਜਿਹੜੇ ਬਾਕੀ ਉਹਦੇ ਨਾਲ ਸਿੰਘ ਗਏ ਨੇ ਉਹਨਾਂ ਨੂੰ ਵੀ ਆਜ਼ਾਦ ਖੜਾ ਕਰਾਉਂਦਾ। ਪ੍ਰਧਾਨ ਮੰਤਰੀ ਬਾਜੇ ਕੇ ਆਪਣੇ ਹਲਕੇ ਤੋਂ ਖੜੇ ਹੁੰਦੇ, ਦਲਜੀਤ ਕਲਸੀ ਖੜੇ ਹੁੰਦੇ, ਉਹਨਾਂ ਦੀ ਵੀ ਰਿਹਾਈ ਦੀ ਗੱਲ ਤੁਰਦੀ। ਇੱਥੇ ਸਿਰਫ ਅੰਮ੍ਰਿਤਪਾਲ ਦੀ ਗੱਲ ਹੋ ਰਹੀ ਹੈ, ਬਾਕੀ ਕਿਸੇ ਦਾ ਜ਼ਿਕਰ ਹੀ ਨਹੀਂ।
ਇਹ ਹੁੰਦਾ ਹੁੰਦਾ ਵੀਰੇ, ਇੱਕ ਰਣਨੀਤੀ ਹੁੰਦੀ ਹੈ, ਹਰੇਕ ਜੰਗ ਜਿੱਤਣ ਦੀ ਇੱਕ ਰਣਨੀਤੀ ਹੋਊ। ਜੇ ਤਾਂ ਰਣਨੀਤੀ ਨਾਲ ਸਟੈਪ ਬਾਏ ਸਟੈਪ ਚੱਲਾਂਗੇ ਤਾਂ ਤਾਂ ਯੁੱਧ ਜਿੱਤਾਂਗੇ। ਜੇ ਆਪਾਂ ਕਹਾਂਗੇ ਵੀ ਸਾਰਿਆਂ ਨੂੰ ਲੀਡਰ ਬਣਾ ਕੇ ਇੱਕੋ ਲੱਤ ਪੜਿਆ ਦਈਏ, ਫਿਰ ਆਪਾਂ ਜਿੱਤ ਨਹੀਂ ਸਕਦੇ, ਫਿਰ ਭਟਕਾਂਗੇ।
ਅੱਜ ਅੰਮ੍ਰਿਤਪਾਲ ਵਗ ਗਿਆ, ਅਸੀਂ ਉਹਨੂੰ ਭੇਜਾਂਗੇ ਸੰਸਦ 'ਚ। ਪਹਿਲਾਂ simarjit mann ਜਾਂਦਾ ਸੀ, ਉਹ ਖੜਕਦਾ ਸੀ ਪੂਰਾ ਸੰਸਦ 'ਚ, ਸਾਨੂੰ ਆਪ ਨੂੰ ਵੀ ਪਤਾ ਹੈਗਾ। ਤੇ ਹੁਣ ਅੰਮ੍ਰਿਤਪਾਲ ਨਾਲ ਹੋਊਗਾ, ਠੀਕ ਹੈ। ਉੱਥੇ ਸਾਡੀ ਗੱਲ ਹੋ ਗਈ ਜਦੇ, ਉਦੋਂ ਬਾਅਦ ਅਸੀਂ ਆਪ ਹੀ ਨਹੀਂ ਦਬਦੇ, ਅਸੀਂ ਸਭ ਨੂੰ ਕਢਾ ਕੇ ਲਿਆਵਾਂਗੇ ਜੇਲ੍ਹਾਂ 'ਚੋਂ, ਜਦ ਨਿਰਦੋਸ਼ ਨੇ, ਸਜ਼ਾ ਪੂਰੀ ਹੋਈ ਖੜੀ ਹੈ।
ਉਹ ਉਹ ਉਹੀ ਗੱਲ ਨਾ ਹੋਵੇ ਅੰਮ੍ਰਿਤਪਾਲ ਨਾਲ, ਕਿਉਂਕਿ ਜਿੱਦਾਂ ਮਾਨ ਸਾਹਿਬ ਜਿੱਤੇ ਸੀ, ਉਹ ਸ੍ਰੀ ਸਾਹਿਬ ਉਹਨਾਂ ਨੇ ਪਾਈ ਸੀ ਕਿ ਉਹ ਉਹ ਕਿਰਪਾਨ ਦੀ ਗੱਲ ਹੋਈ ਸੀਗੀ ਤੇ ਉਹਨਾਂ ਨੇ ਅਸਤੀਫਾ ਦੇ ਦਿੱਤਾ ਸੀ। ਅੰਮ੍ਰਿਤਪਾਲ ਹੁਣ ਕੀ ਕਰਨਗੇ? ਕੀ ਉਹ ਜਾਂ ਤਾਂ ਦੋਨਾਂ ਚੋਂ ਇੱਕ ਕੁਝ ਚੂਜ਼ ਕਰਨਾ ਪਊਗਾ?
ਸ੍ਰੀ ਸਾਹਿਬ ਦੀ ਗੱਲ ਤੇ ਆ ਜਾਓ ਪਹਿਲਾਂ ਤਾਂ ਵੀਰੇ, ਸਿਮਰਜੀਤ ਸਿੰਘ ਮਾਨ ਦੀ ਜਿਹੜੀ ਤੁਸੀਂ ਗੱਲ ਕਰੀ ਹੈ ਹਨਾ, ਉਹਦਾ ਬਹੁਤ ਲੋਕਾਂ ਨੂੰ ਭੁਲੇਖਾ ਹੈਗਾ। ਸਿਮਰਜੀਤ ਸਿੰਘ ਮਾਨ ਜੀ ਉੱਥੇ ਸ੍ਰੀ ਸਾਹਿਬ ਪਿੱਛੇ ਨਹੀਂ, ਇੱਕ ਸਿੱਖਾਂ ਦੇ ਚਿੰਨ੍ਹ ਪਿੱਛੇ ਸਟੈਂਡ ਲੈਤਾ ਉਹਨਾਂ ਨੇ, ਠੀਕ ਹੈ। ਜੇ ਉਹਨਾਂ ਨੇ ਐਡੇ ਵੱਡੇ ਲੀਡਰ ਨੇ ਸਾਡੇ ਵਾਸਤੇ ਸਟੈਂਡ ਲੈਤਾ, ਅਸੀਂ ਉਹਨਾਂ ਦੇ ਗੈਲ ਤੁਰੇ ਹੋਏ ਸੀਗੇ। ਜੇ ਉਹ ਕਹਿੰਦਾ ਵੀ ਮੈਨੂੰ ਸਿੱਖਾਂ ਦੇ ਚਿੰਨ੍ਹ ਨਾਲ ਕੋਈ ਮਤਲਬ ਨਹੀਂ, ਮੈਂ ਇਹਨੂੰ ਜਿੱਥੇ ਕਹੋ ਉੱਥੇ ਰੱਖ ਦਿੰਨਾਗਾ, ਮੈਂ ਇੱਕ ਟਾਈਮ ਵਾਸਤੇ ਅੰਮ੍ਰਿਤ ਵੀ ਛੱਡ ਛੱਡ ਦੇਣਾਗਾ, ਪਰ ਮੈਨੂੰ ਅੰਦਰ ਜਾਣ ਦੇ ਦਿਓ। ਕੀ ਸਾਡੇ ਸਿੱਖਾਂ ਦੇ ਹਿਰਦੇ ਕੀ ਕਹਿੰਦੇ? ਦਿਲ ਮੰਨਦਾ ਸਾਡਾ ਵੀ ਯਾਰ ਸਾਡਾ ਸਿੱਖ ਲੀਡਰ ਹੈਗਾ ਇਹ, ਵੀ ਇੱਕ ਲੀਡਰੀ ਪਿੱਛੇ, ਇੱਕ ਅਹੁਦੇ ਪਿੱਛੇ, ਠੀਕ ਹੈ, ਵੀ ਇਹਨੇ ਸਾਡਾ ਧਰਮ ਹੀ ਛੱਡਤਾ, ਸਾਡੀ ਸਿੱਖੀ ਛੱਡਤੀ। ਉਹਨੇ ਕਿਰਪਾਨ ਸਿਰਫ ਇਸ ਕਰਕੇ ਨਹੀਂ ਛੱਡੀ ਵੀਰੇ ਵੀ ਕੱਲ੍ਹ ਨੂੰ ਸਿੱਖਾਂ ਨੂੰ ਇਹ ਪਤਾ ਲੱਗੇ ਵੀ ਤੁਹਾਡੀ ਅਹਿਮੀਅਤ, ਕਦਰ ਹਿੰਦੁਸਤਾਨੀ ਹਕੂਮਤ ਦੇ ਅੱਗੇ ਕਿੰਨੀ ਕੁ ਹੈ, ਠੀਕ ਹੈ। ਉਹ ਜਦੋਂ ਉਹਨਾਂ ਨੇ ਨਾ ਮੰਨੀ, ਇਹਨਾਂ ਨੇ ਅਸਤੀਫਾ ਦੇਤਾ। ਸਾਰੀ ਕੌਮ ਨੂੰ ਜਿਹੜੇ ਤਾਂ ਹੈਗੇ ਸੀਗੇ ਵੀ ਐਂ ਸਮਝ ਲਓ ਵੀ ਉਹ ਕਹਿੰਦੇ ਵੀ ਯਾਰ ਇਹ ਅੱਗੇ ਨਾ ਵਾ, ਜਿਹਨੂੰ ਖਾਤਮੇ ਕਰ ਦੋ, ਉਹੀ ਬਦਨਾਮ ਕਰਨ ਵਾਲੀਆਂ ਗੱਲਾਂ। ਉਹਨਾਂ ਨੇ ਤਾਂ ਕੀਤਾ ਬਦਨਾਮ। ਜਿਹੜੇ ਸਾਡੇ ਵਰਗੇ ਵੋਟਰ ਸੀਗੇ, ਉਹ ਬੰਦਿਆਂ ਨੂੰ ਪਤਾ ਲੱਗਿਆ ਸੀਗਾ ਵੀ ਯਾਰ ਇਹ ਬੰਦਾ ਜਦ ਸਾਡੇ ਸਿੱਖਾਂ ਦੇ ਇੱਕ ਚਿੰਨ੍ਹ ਪਿੱਛੇ, ਕਿਰਪਾਨ ਪਿੱਛੇ ਐਡਾ ਸਟੈਂਡ ਲੈ ਸਕਦਾ ਵੀ ਇਹ ਇੱਕ ਸਿੱਖ ਪਿੱਛੇ ਕਿੱਡਾ ਲੈ ਸਕਦਾ, ਸੋਚ ਕੇ ਦੇਖੋ। ਠੀਕ ਨਹੀਂ ਗੱਲ? ਵੀ ਆਹ ਚੀਜ਼ਾਂ ਨੇ ਵੀ ਇਹਨਾਂ ਨੂੰ ਅੱਜ ਤੱਕ ਸਿਰਫ ਬਦਨਾਮ ਕੀਤਾ ਗਿਆ, ਇਹਨਾਂ ਦੇ ਕੀਤੇ ਹੋਏ ਕੰਮ ਨਹੀਂ ਕਦੇ ਸਾਹਮਣੇ ਆਏ ਹੈਗੇ।
ਕੀ ਕਹਿੰਦੇ ਹੋ ਲੋਕਾਂ ਨੂੰ? Sangrur ਦੇ ਲੋਕ ਤੁਹਾਨੂੰ ਦੇਖ ਰਹੇ ਹੋਣ, Punjab ਦੇ ਦੇਖ ਰਹੇ ਹੋਣ, ਕੀ ਕਹਿੰਦੇ ਹੋ?
ਆਪਾਂ ਤਾਂ ਵੀਰੇ ਲੋਕਾਂ ਨੂੰ ਇਹੀ ਕਹਿਣਾ ਚਾਹੁੰਦੇ ਆ ਵੀ Sangrur ਆ ਕੇ ਕੈਂਸਰ ਹਸਪੀਟਲ ਦੇਖ ਲਓ, ਠੀਕ ਹੈ। ਤੇ ਜਿਨ੍ਹਾਂ ਦੇ ਵੀ ਅੱਜ ਕੈਂਸਰ ਦੇ ਪੇਸ਼ੈਂਟ ਨੇਗੇ, ਐਮਪੀ ਦੀ ਲੋੜ ਪੈਂਦੀ ਹੈਗੀ ਸਿਗਨੇਚਰ ਦੀ, ਤਾਂ ਉਹਨਾਂ ਨੂੰ ਇਹ ਪੁੱਛ ਲਿਓ ਵੀ ਸਿਗਨੇਚਰ ਕਰਨ ਤੋਂ ਪਹਿਲਾਂ ਉਹਨੇ ਇਹ ਪੁੱਛਿਆ ਸੀਗਾ ਵੀ ਤੂੰ ਕਿਹੜੀ ਪਾਰਟੀ ਦਾ, ਕਿਹਨੂੰ ਬਿਲੋਂਗ ਕਰਦਾ, ਕਿਹੜੇ ਪਿੰਡ ਤੋਂ ਆਇਆ? ਨਾ, ਉਹਨੇ ਸਿਰਫ ਕਿਹਾ ਸੀ ਫਾਈਲ ਉਰੇ ਧਰ, ਮੇਰੇ ਸਿਗਨੇਚਰ ਕਰਾ, ਗੌਰਮੈਂਟ ਤੈਨੂੰ ਪੈਸਾ ਪਾ ਦੂ, ਤੇਰੇ ਬਾਪੂ ਦਾ, ਤੇਰੇ ਬੇਬੇ ਦਾ ਇਲਾਜ ਸਟਾਰਟ ਹੈ। ਖੁਦ ਮੇਰੇ ਰਾਹੀਂ ਚਾਰ ਬੰਦਿਆਂ ਦੇ ਵੀਰੇ ਇਲਾਜ ਚੱਲੇ ਨੇਗੇ, ਜਦ ਕਿ ਸਾਡੀ ਉੱਥੇ ਜਾਣ ਪਹਿਚਾਣ ਇੰਨੀ ਹੈ ਨਹੀਂ ਸੀਗੀ। ਉਹ ਚੀਜ਼ ਹੈ।
ਬਹੁਤ ਬਹੁਤ ਧੰਨਵਾਦ ਵੀਰੇ ਤੁਸੀਂ ਗੱਲ ਕੀਤੀ।
ਸ਼ੁਕਰੀਆ ਵੀਰੇ, ਧੰਨਵਾਦ ਤੁਹਾਡਾ।